ਟਰੱਕ ਯੂਨੀਅਨ ਤਪਾ ਦਾ ਵਿਵਾਦ ਪੂਰੇ ਸਿਖਰਾਂ ਤੇ ਹੋ ਗਿਆ ਹੈ। ਬੀਤੇ ਕੱਲ ਟਰੱਕ ਯੂਨੀਅਨ ਦੇ ਇੱਕ ਅਹੁਦੇਦਾਰ ਵੱਲੋਂ ਇਹ ਕਹਿ ਕੇ ਅਸਤੀਫਾ ਦੇ ਦਿੱਤਾ ਗਿਆ ਸੀ ਕਿ ਮੈਨੂੰ ਘਰੇਲੂ ਰੁਝੇਵਿਆਂ ਕਾਰਨ ਸਮਾਂ ਮੈਂ ਪੂਰਾ ਨਹੀਂ ਦੇ ਪਾ ਰਿਹਾ, ਪਰ ਟਰੱਕ ਆਪਰੇਟਰਾਂ ਨੇ ਅੱਜ ਉਸ ਅਹੁਦੇਦਾਰ ਪ੍ਰਧਾਨ ਦੇ ਹੱਕ ਦੇ ਵਿੱਚ ਇੱਕ ਫਤਵਾ ਜਾਰੀ ਕਰ ਦਿੱਤਾ। ਇੱਕ ਸਰਕਾਰ ਨੂੰ ਇਹ ਦਿਖਾਇਆ ਗਿਆ ਹੈ ਵੀ ਅਸੀਂ ਤੇਜਿੰਦਰ ਸਿੰਘ ਢਿੱਲਵਾਂ ਦੇ ਨਾਲ ਆ। ਤੇਜਿੰਦਰ ਸਿੰਘ ਜੀ, ਕੀ ਕਾਰਨ ਹੋ ਗਏ ਅਸਤੀਫੇ ਦੇ?
ਦੇਖੋ ਜੀ, ਅਸਲ ਕਾਰਨ ਤਾਂ ਪੱਤਰਕਾਰ ਸਾਹਿਬ, ਜਿਵੇਂ ਮੈਂ ਕੱਲ ਆਪਣੇ ਮੀਡੀਆ ਦੇ ਵਿੱਚ ਦੱਸਿਆ ਸੀਗਾ ਵੀ ਘਰੇਲੂ ਕੰਮ ਕਾਰਨ ਹੋਣ ਕਰਕੇ, ਪਾਰਟੀ ਦੀਆਂ ਜ਼ਿੰਮੇਵਾਰੀਆਂ ਵੀ ਨੇ, ਇਲੈਕਸ਼ਨ ਨੇ, ਵੀ ਮੈਂ ਸਮਾਂ ਘੱਟ ਦੇ ਪਾਉਂਦਾ ਸੀ ਯੂਨੀਅਨ ਨੂੰ। ਤੇ ਉਹਦੇ ਵਿੱਚ ਇਹ ਸੀਗਾ ਵੀ ਜਿਹੜੇ ਹੁਣ ਟਰੱਕ ਆਪਰੇਟਰ ਨੇ, ਟਰੱਕ ਆਪਰੇਟਰ ਅੱਜ ਮੇਰੇ ਕੋਲੇ ਤਕਰੀਬਨ 150 ਦੇ ਵਾਂਗ ਮੇਰੇ ਘਰੇ ਆ ਗਏ ਸਾਰੇ। ਘਰੇ ਆ ਕੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਜੀ।
ਤੁਸੀਂ ਇਹ ਦੱਸੋ ਵੀ ਅਸਤੀਫਾ ਤੁਸੀਂ ਉਹਨਾਂ ਟਾਈਮਾਂ 'ਚ ਦਿੱਤਾ ਜਦੋਂ ਚੋਣਾਂ ਸਿਖਰ ਤੇ ਨੇ, ਚੋਣਾਂ ਤੋਂ ਇਲਾਵਾ ਹਾੜੀ ਦਾ ਸੀਜ਼ਨ ਸਿਖਰਾਂ ਤੇ ਹੈ।
ਉਹ ਤਾਂ ਜੀ ਇਹ ਆ ਵੀ ਫਿਰ ਜਿਹੜਾ ਕੋਈ ਮਤਲਬ ਕਿ ਪ੍ਰਬੰਧਕ ਲੱਗੂਗਾ, ਪ੍ਰਧਾਨ ਲੱਗੂਗਾ, ਵੀ ਪਹਿਲਾਂ ਉਸ ਤੋਂ ਪਹਿਲਾਂ ਕੋਈ ਬੰਦਾ ਜਿਹੜਾ ਆਪਦੀ ਜ਼ਿੰਮੇਵਾਰੀ ਸਾਂਭੇ ਆ ਕੇ, ਠੀਕ ਆ, ਰੇਟ ਤੈਅ ਕਰਨੇ ਨੇ, ਡੀਜ਼ਲ ਦੇ ਪ੍ਰਬੰਧ ਕਰਨੇ ਨੇ, ਹਰ ਇੱਕ ਡਰਾਈਵਰਾਂ ਨਾਲ, ਆਪਰੇਟਰਾਂ ਨਾਲ ਗੱਲਬਾਤ ਕਰਨੀ ਹੁੰਦੀ ਆ ਵੀ ਕਿਸ ਤਰ੍ਹਾਂ ਪ੍ਰੋਗਰਾਮ ਲਿਖਿਆ ਜਾਂਦਾ ਪਹਿਲਾਂ ਵੀ ਸੀਜ਼ਨ ਦਾ ਕਿਸ ਤਰ੍ਹਾਂ ਆਪਾਂ ਪ੍ਰਬੰਧ ਕਰਨੇ ਹੈਗੇ ਨੇ। ਉਸ ਨੂੰ ਲੈ ਕੇ ਇਸ ਤਾਂ ਪਹਿਲਾਂ ਆਪਾਂ ਵੀ ਜਿਹੜਾ ਕੋਈ ਪ੍ਰਧਾਨ ਹੈਗਾ, ਉਹ ਆਪਣੀ ਆ ਕੇ ਆਪਦੀ ਜ਼ਿੰਮੇਵਾਰੀ ਸੌਂਪ ਲੂਗਾ ਜੀ।
ਤੁਸੀਂ ਜ਼ਿੰਮੇਵਾਰੀਆਂ ਦੀ ਗੱਲ ਕੀਤੀ ਹੈ, ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਟਰੱਕ ਯੂਨੀਅਨ ਦੇ ਉੱਤੇ। ਟਰੱਕ ਯੂਨੀਅਨ ਦੇ ਨਾਲ 400 ਆਪਰੇਟਰ ਹੈ ਤੇ ਇਹ ਮੰਨ ਲਈਏ ਵੀ 1400 ਪਰਿਵਾਰ ਪਲਦਾ ਹੈ। ਪਰ ਇਹਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਇੱਕ ਅਹੁਦੇਦਾਰ ਨੂੰ ਤੁਹਾਡੇ ਦੋ ਦੇ ਨਾਲ ਹੋਰ ਵੀ ਬਿਠਾ ਦਿੱਤਾ ਗਿਆ ਸੀ, ਉਹਦੀ ਨਾਰਾਜ਼ਗੀ ਤਾਂ ਨਹੀਂ ਲੱਗ ਰਹੀ?
ਮੈਂ ਇਸ ਬਾਰੇ ਜੀ ਕੁਝ ਨਹੀਂ ਕਹੂੰਗਾ। ਉਹ ਤਾਂ ਸਾਡੇ ਤੁਸੀਂ ਆਪਰੇਟਰਾਂ ਕੋਲੇ ਟਰੱਕ ਯੂਨੀਅਨ ਦੇ ਵਿੱਚ ਜਾਇਓ, ਤੁਹਾਨੂੰ ਸਾਡੇ ਆਪਰੇਟਰ ਵੀਰ ਹੀ ਦੱਸ ਸਕਣਗੇ ਉਹ ਤੋਂ ਨਾਰਾਜ਼ ਨੇ ਜਾਂ ਖੁਸ਼ ਨੇ। ਤੇ ਬਸ ਇਹ ਅਸੀਂ ਜ਼ਰੂਰ ਕਹਾਂਗੇ ਵੀ ਮੈਂ ਇਸ ਆਪਣੀ ਜ਼ਿੰਮੇਵਾਰੀ ਨੂੰ ਛੱਡਣਾ ਚਾਹੁੰਦਾ ਸੀ, ਪਰ ਹੁਣ ਮੇਰੇ ਜਦੋਂ ਘਰੇ ਸਾਰੇ ਟਰੱਕ ਆਪਰੇਟਰ ਆ ਗਏ ਵੀ ਪ੍ਰਧਾਨ ਜੀ, ਵੀ ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਤੋਂ ਬਿਨਾਂ ਸਾਡੀ ਯੂਨੀਅਨ ਹੈਗੀ ਉਹ ਚੱਲ ਨਹੀਂ ਸਕਦੀ। ਸਾਡੇ ਜਿਹੜਾ ਚੁੱਲ੍ਹਾ ਚਮਟਾ ਗਾ, ਉਹ ਸਾਡਾ ਰੋਟੀ ਪਾਣੀ ਤੁਹਾਡੇ ਨਾਲ ਹੀ ਚੱਲਣਾ ਗਾ, ਤੁਸੀਂ ਸਾਡੇ ਨਾਲ ਬਰਕਰਾਰ ਮੋਢੇ ਨਾਲ ਮੋਢਾ ਲਾ ਕੇ ਖੜੋ। ਚਲੋ ਫਿਰ ਅੱਜ ਅਸੀਂ ਸਵੇਰੇ ਵੀ ਜਦੋਂ ਤੁਹਾਨੂੰ ਪਤਾ ਵੀ ਪੰਚਾਇਤ ਘਰੇ ਆ ਜੇ ਜੀ, ਉਹਨੂੰ ਮੋੜਿਆ ਨਹੀਂ ਜਾਂਦਾ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਦਿਵਾਉਣੇ ਆ ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਜੀ।
ਹੁਣ ਅਗਲਾ ਸਟੈਪ ਆਪਰੇਟਰਾਂ ਦੀ ਹਾਜ਼ਰੀ ਵਿੱਚ ਤੇਜਿੰਦਰ ਸਿੰਘ ਢਿੱਲੋਂ ਫੇਰ ਅਹੁਦਾ ਸੰਭਾਲੂਗਾ ਜਾਂ ਉਹ ਆਪਦਾ ਜਿਹੜਾ ਅਸਤੀਫਾ ਦਿੱਤਾ, ਅਸਤੀਫਾ ਉਹਨੂੰ ਵਾਪਸ ਲੈ ਕੇ ਆਪਰੇਟਰਾਂ ਦੀ ਅਗਵਾਈ ਕਰੂਗਾ?
ਉਹਦੇ ਵਿੱਚ ਇਹ ਹੈ ਜੀ, ਮੈਂ ਨਹੀਂ ਕਹਿ ਰਿਹਾ ਵੀ ਮੈਨੂੰ ਪ੍ਰਧਾਨ ਬਣਾਉਣ, ਜੋ ਸਾਡੇ ਆਪਰੇਟਰ ਵੀਰ ਕਹਿਣਗੇ, ਜਿਹਨੂੰ ਕਹਿਣਗੇ ਉਹ ਬਣਾ ਲੈਣਗੇ। ਮੇਰੇ ਤੇ ਉਹ ਹੱਥ ਧਰਨਗੇ ਜੀ, ਮੈਨੂੰ ਬਣਾ ਦੇਣ, ਜੇ ਕਿਸੇ ਸਾਡੇ ਹੋਰ ਆਪਰੇਟਰ ਵੀਰ ਨੂੰ ਕਹਿਣਗੇ ਉਹਨੂੰ ਬਣਾ ਦੇਣ ਜੀ।
ਤੁਸੀਂ ਲੰਬੇ ਸਮੇਂ ਤੋਂ ਆਪਰੇਟਰ ਹੋ?
ਹਾਂਜੀ, ਮੇਰੇ ਕੋਲੇ ਪਿਛਲੇ 4 ਸਾਲ ਤੋਂ ਆਪਦਾ ਗੱਡੀ ਹੈਗੀ ਹੈ ਜੀ।
ਪਰ ਜਿਹੜਾ ਟਰੱਕ ਯੂਨੀਅਨ ਦਾ ਅਦਾਰਾ, ਭਾਵੇਂ ਪਿਛਲੇ ਸਮੇਂ ਇਹ ਯੂਨੀਅਨਾਂ ਜਿਹੜੀਆਂ ਭੰਗ ਕਰ ਦਿੱਤੀਆਂ ਗਈਆਂ ਸੀ, ਨੋਟੀਫਿਕੇਸ਼ਨ ਹੋ ਗਿਆ ਸੀ, ਪਰ ਦੁਬਾਰਾ ਫੇਰ ਚੋਣਾਂ ਚੂਣਾਂ ਦੇ ਕਾਰਨ ਇਹ ਬਹਾਲ ਹੋ ਜਾਂਦੀਆਂ ਨੇ। ਤੁਹਾਨੂੰ ਲੱਗਦਾ ਹੁੰਦਾ ਵੀ ਬਿਨਾਂ ਸਿਆਸੀ ਅਕਾਵਾਂ ਤੋਂ ਇਹਨਾਂ ਦੇ ਉੱਪਰ, ਅਹੁਦਿਆਂ ਦੇ ਉੱਪਰ ਬੈਠਿਆ ਜਾ ਸਕਦਾ ਹੈ?
ਨਹੀਂ, ਇਸ ਗੱਲ ਨਾਲ ਮੈਂ ਸਹਿਮਤ ਹਾਂ। ਇਹਦੇ ਵਿੱਚ ਜਿਹੜੀ ਸਿਆਸੀ ਆ ਉਹ ਹੁੰਦਾ ਜੀ, ਬਹੁਤ ਜ਼ਰੂਰੀ ਹੈ, ਹਾਂ ਹੈਗੀ ਆ ਜੀ। ਅਸੀਂ ਵੀ ਜਦੋਂ ਪਹਿਲਾਂ ਪ੍ਰਧਾਨ ਬਣੇ ਸੀਗੇ, ਆਪਣੀ ਸਰਕਾਰ ਆਈ ਸੀਗੀ ਆਮ ਆਦਮੀ ਪਾਰਟੀ ਦੀ, ਪਹਿਲਾਂ ਉਦੋਂ ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀ, ਤੁਹਾਨੂੰ ਪਤਾ ਹੀ ਹੈ। ਠੀਕ ਆ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਆਪਣੀ ਸਰਕਾਰ ਆਈ, ਆਪਾਂ ਫਿਰ ਪ੍ਰਧਾਨ ਬਣੇ ਸੀਗੇ। ਪਰ ਅਸੀਂ ਹਾਂ ਇਹ ਗੱਲ ਹੈਗੀ ਆ ਵੀ 2 ਸਾਲਾਂ ਦੇ ਵਿੱਚ ਜਿਹੜੀ ਇੱਕ ਟਰੱਕ ਯੂਨੀਅਨ ਤਪਾ ਸੀਗੀ, ਉਹ ਇੱਕ ਕੰਗਾਲ ਬਣੀ ਹੋਈ ਸੀਗੀ। ਇਹਦਾ 1.5 ਲੱਖ ਰੁਪਈਏ ਦਾ ਬਿੱਲ ਬਿਜਲੀ ਦਾ ਪੈਂਡਿੰਗ ਸੀ। ਮੈਂ ਜਾ ਕੇ ਉਹਦਾ ਸੰਭਾਲਿਆ ਸੀਗਾ। ਉਹ ਬਿਜਲੀ ਬੋਰਡ ਵਾਲੇ SDO ਸਾਹਿਬ ਮੀਟਰ ਦਾ ਕਨੈਕਸ਼ਨ ਕੱਟਣ ਆ ਗਏ ਸੀਗੇ ਅਸੀਂ ਸਾਰੇ ਕਨੈਕਸ਼ਨ ਦੇ ਪੈਸੇ ਭਰੇ, ਦੁਬਾਰੇ ਕਨੈਕਸ਼ਨ ਲਵਾਇਆ।
ਜੀ।
ਉਹ ਇਮਾਰਤ ਸੀਗੀ ਤੁਹਾਡੇ ਸਾਹਮਣੇ ਹੀ ਆ, ਖੰਡਰ ਬਣੀ ਹੋਈ ਸੀਗੀ ਸਾਰੀ ਦੀ, ਉਹਦੀ ਰਿਪੇਅਰ ਕਰਾਈ ਹੈਗੀ। ਠੀਕ ਹੈ, ਅਸੀਂ ਭਾੜਿਆਂ ਦੇ ਵਿੱਚ ਵਧੀਆ ਵਾਧਾ ਕੀਤਾ। ਜਿਹੜੀ ਗੱਡੀ ਇੱਥੇ ਵਿਕ ਚੁੱਕੀ ਸੀਗੀ, ਸਾਡੇ ਆਉਣ 'ਤੇ ਗੱਡੀਆਂ ਨਵੀਆਂ ਪਈਆਂ ਨੇ ਜੀ। ਜੇ ਅਸੀਂ ਕੰਮ ਕੀਤਾ ਤਾਂ ਹੀ ਸਾਡੇ ਆਪਰੇਟਰ ਸਾਡੇ ਪਿੱਛੇ ਖੜ੍ਹੇ।
ਕੀ ਕਹਿਣਾ ਚਾਹੋਗੇ ਟਰੱਕ ਆਪਰੇਟਰਾਂ ਨੂੰ? ਮੇਰਾ ਆਖਰੀ ਸਵਾਲ।
ਮੈਂ ਤਾਂ ਟਰੱਕ ਆਪਰੇਟਰਾਂ ਨੂੰ ਇਹੀ ਵੀਰਾਂ ਨੂੰ ਸੰਦੇਸ਼ ਦੇਣਾ ਵੀ ਜੋ ਤੁਸੀਂ ਫੈਸਲਾ ਲੈਣਾ, ਇੱਕ ਆਪਦੇ ਵਧੀਆ ਇਮਾਨਦਾਰ ਬੰਦੇ 'ਤੇ ਲਿਓ। ਮੈਂ ਨਹੀਂ ਕਹਿੰਦਾ ਵੀ ਮੈਨੂੰ ਪ੍ਰਧਾਨ ਬਣਾਓ, ਜਿਹੜਾ ਕੋਈ ਤੁਹਾਨੂੰ ਵਧੀਆ ਸਾਫ਼ ਸ਼ਖਸ ਲੱਗਦਾ, ਉਸ 'ਤੇ ਆਪਦੀ ਇਮਾਨਦਾਰੀ ਦਾ ਹੱਥ ਧਰਿਓ।
ਇਹ ਸਨ ਤੇਜਿੰਦਰ ਸਿੰਘ ਢਿੱਲਵਾਂ, ਜਿਹੜੇ ਆਮ ਆਦਮੀ ਪਾਰਟੀ ਦੇ ਸਰਗਰਮ ਵਲੰਟੀਅਰ ਰਹੇ ਨੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦਾ ਕੋਈ ਝੰਡਾ ਬੁਲੰਦ ਨਹੀਂ ਸੀ ਕਰਦਾ। ਹੁਣ ਵੇਖਦੇ ਹਾਂ ਟਰੱਕ ਯੂਨੀਅਨ ਦਾ ਜਿਹੜਾ ਰੁੱਖ ਆ ਉਹ ਕਿੱਧਰਲੇ ਪਾਸੇ ਨੂੰ ਜਾਂਦਾ, ਸਿਆਸੀ ਅਕਾਵਾਂ ਦਾ ਰੁੱਖ ਕੀ ਕਹਿੰਦਾ। ਮੈਂ ਲੁਬਾਜ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਤੇ ਗੁਰਪ੍ਰੀਤ ਸਿੰਘ ਚੈਨਲ।